ਚਲੋ ਜੀ, ਆਪਾਂ ਬਣਾਉਣ ਜਾਣਾ ਇੱਕ ਬਹੁਤ ਵਧੀਆ ਰੈਸਿਪੀ। ਚਲੋ ਸ਼ੁਰੂ ਕਰਦੇ ਹਾਂ ਹੁਣ ਆਪਾਂ। ਸਭ ਤੋਂ ਪਹਿਲਾਂ ਆਪਾਂ ਨੇ ਕੜਾਹੀ ਧਰ ਲਈ। ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਉਣਾ ਪਾਣੀ, ਜਾਣੀ ਕਿ ਬਾਹਲਾ ਨਹੀਂ ਪਾਉਣਾ, ਬਿਲਕੁਲ ਥੋੜਾ ਜਿਹਾ ਆਪਾਂ ਨੇ ਪਾਣੀ ਪਾਉਣਾਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ। ਇਹ ਜਿੰਨੀ ਆਪਾਂ ਨੇ ਸਮਝ ਲਓ ਮੂੰਗਫਲੀ ਲੈਤੀ ਆ, ਓਨੀ ਆਪਾਂ ਨੇ ਸ਼ੱਕਰ ਲੈਤੀ ਆ। ਦੇਖੋ, ਦੋਨੇ ਚੀਜ਼ਾਂ ਆਪਾਂ ਨੇ ਇਹ ਇੱਕ ਬਰਾਬਰ ਲੈਤੀਆਂ ਨੇ, ਠੀਕ ਆ ਜੀ। ਤੇ ਸ਼ੱਕਰ ਨਾਲ ਇਹ ਰੈਸਿਪੀ ਬਹੁਤ ਜ਼ਿਆਦਾ ਵਧੀਆ ਬਣਾ ਬਣੂਗੀ, ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਹੁਣ ਇਹਦੇ ਵਿੱਚ ਜਦੋਂ ਪਾਣੀ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਸ਼ੱਕਰ ਪਾ ਦਾਂਗੇ। ਇਹ ਰੈਸਿਪੀ ਤੁਸੀਂ ਪਹਿਲਾਂ ਵੀ ਬਣਾਈ ਹੋਊਗੀ, ਪਰ ਜਿਹੜੀ ਅੱਜ ਆਪਾਂ ਬਣਾਉਣ ਜਾ ਰਹੇ, ਇਹ ਤੁਸੀਂ ਨੇ ਕਦੇ ਵੀ ਨਹੀਂ ਇਸ ਤਰੀਕੇ ਨਾਲ ਬਣਾਈ ਹੋਣੀ, ਕਿਉਂਕਿ ਇਦਾਂ ਇਹ ਬਹੁਤ ਜ਼ਿਆਦਾ ਵਧੀਆ ਕੁਰਕਰੀ ਰੈਸਿਪੀ ਬਣਦੀ ਹੈਗੀ। ਚੰਗੀ ਤਰ੍ਹਾਂ ਆਪਾਂ ਨੇ ਸ਼ੱਕਰ ਆ ਜਿਹੜੀ ਇਹਨੂੰ ਮਿਕਸ ਕਰ ਲੈਣਾ ਵਿੱਚ ਇਹਦੇ ਸਮਾਰ ਕੇ। ਗੈਸ ਨੂੰ ਥੋੜਾ ਜਿਹਾ ਆਪਾਂ ਨੇ ਸਲੋ ਕਰ ਦੇਣਾ, ਥੋੜਾ ਜਿਹਾ ਸਲੋ ਕਰਨਾ ਹੈਗਾ ਬਸ। ਸਲੋ ਗੈਸ ਤੇ ਨਾ ਇਹ ਬਹੁਤ ਵਧੀਆ ਬਣਦੀ ਹੈਗੀ। ਅੱਜ ਆਪਾਂ ਬਾਹਰ ਬਣਾ ਰਹੇ ਹਾਂ ਰੈਸਿਪੀ, ਤੇ ਆਪਾਂ ਸੋਚਿਆ ਕੋਈ ਨਾ ਵੀ ਆਪਾਂ ਇੱਥੇ ਹੀ ਬਣਾ ਦਿੰਦੇ ਆਂਗੇ। ਲਓ ਜੀ, ਜਦੋਂ ਇਹਦੀ ਨਾ ਆਪਾਂ ਨੇ ਚਾਸ਼ਨੀ ਬਣਾਉਣੀ ਹੈ, ਜਿਹੜੀ ਚਾਸ਼ਨੀ ਬਣਾਉਣੀ ਹੈ ਇਹ ਆਪਾਂ ਇੱਕ ਤਾਰ ਵਾਲੀ ਬਣਾਉਣੀ ਹੈਗੀ। ਲਓ ਜੀ, ਜਿਹੜੀ ਚਾਸ਼ਨੀ ਆਪਣੀ ਜਿਹੜੀ ਬਣ ਕੇ ਤਿਆਰ ਹੋਈ ਜਾਂਦੀ ਹੈਗੀ। ਚਾਸ਼ਨੀ ਆਪਣੀ ਬਣ ਗਈ, ਦੇਖੋ ਬਿਲਕੁਲ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮੂੰਗਫਲੀ। ਮੂੰਗਫਲੀ ਪਾ ਕੇ ਇਹਦੇ ਵਿੱਚ ਆਪਾਂ ਆਪਣੇ ਕੋਲੇ ਸੀ ਦਾਖਾਂ, ਠੀਕ ਆ ਜੀ, ਇਹ ਵੀ ਆਪਾਂ ਇਹਦੇ ਵਿੱਚ ਹੀ ਪਾ ਦੇਣੀ ਆ। ਚੰਗੀ ਤਰ੍ਹਾਂ ਇਹਨੂੰ ਮਿਲਾਉਣਾ ਗਾ ਆਪਾਂ। ਲਓ ਜੀ, ਗੈਸ ਕਰ ਦਿੰਦੇ ਆ ਬੰਦ, ਕਿਉਂਕਿ ਜਦੋਂ ਚਾਸ਼ਨੀ ਬਣ ਜਾਂਦੀ ਹੈ ਨਾ, ਇਹ ਨਾਲ ਦੀ ਨਾਲ ਹੀ ਆਪਾਂ ਨੇ ਇਹਦੇ ਵਿੱਚ ਪਾਉਣੀ ਹੁੰਦੀ ਹੈ ਕਿ ਸਮਾਨ ਸਮਝ ਲਓ। ਇਹਨੂੰ ਆਪਾਂ ਹਿਲਾਈ ਜਾਣਾ ਚੰਗੀ ਤਰ੍ਹਾਂ।
ਜਿਹੜੀ ਚਾਸ਼ਨੀ ਆਪਣੀ ਜਿਹੜੀ ਸਾਰੀ ਇਹਦੇ ਨਾਲ ਨਾ ਮਿਕਸ ਹੋ ਜੇ, ਕੜਛੀ ਨੂੰ ਆਪਾਂ ਚਲਾਉਂਦੇ ਰਹਿਣਾ। ਆਪਾਂ ਨੂੰ ਇਹਨੂੰ ਬਣਾਉਣ ਲੱਗੇ ਸਿਰਫ ਤਿੰਨ ਮਿੰਟ ਵੀ ਨਹੀਂ ਲੱਗੇ, ਤਿੰਨ ਮਿੰਟਾਂ ਤੋਂ ਵੀ ਘੱਟ ਆ ਟਾਈਮ। ਲਓ ਜੀ, ਹੁਣ ਆਪਾਂ ਇਹਨੂੰ ਠੰਡੇ ਹੋਣ ਦਿੰਨੇ ਆ ਮਾੜਾ ਜਿਹਾ। ਲਓ ਜੀ, ਜਦੋਂ ਇਹ ਠੰਡਾ ਹੋ ਗਿਆ ਆਪਾਂ ਫੇਰ ਦਿਖਾਉਣੇ ਵੀ ਕਿਸ ਤਰ੍ਹਾਂ ਇਹ ਬਣ ਕੇ ਤਿਆਰ ਹੁੰਦੀ ਹੈ। ਇਹ ਦੇਖੋ ਠੰਡਾ ਹੋ ਗਿਆ ਤੇ ਥੋੜ੍ਹਾ ਜਿਹਾ ਆਪਾਂ ਨੇ ਲੈ ਲੈਣਾ, ਇੰਨਾ ਥੋੜ੍ਹਾ ਲੈ ਕੇ ਇਹਦਾ ਲੱਡੂ ਬਣਾਉਣਾ ਇੱਕ, ਐਦਾਂ ਲੱਡੂ ਬਣਾ ਲੈਣਾ। ਇਹ ਤੁਸੀਂ ਦੇਖੋ ਵੀ ਇੰਨਾ ਜ਼ਿਆਦਾ ਨਾ ਟੇਸਟੀ ਬਣੂਗਾ। ਬਾਕੀ ਤੁਸੀਂ ਇੱਕ ਵਾਰੀ ਜਵਾਕਾਂ ਨੂੰ ਬਣਾ ਕੇ ਖਵਾ ਦਿਓ ਤੇ ਆਪ ਖਾ ਲਓ, ਤੇ ਤੁਸੀਂ ਨਾ ਸਾਰੀਆਂ ਚੀਜ਼ਾਂ ਭੁੱਲ ਜਾਓਗੇ ਸੱਚੀ। ਬਾਜ਼ਾਰ ਚੋਂ ਲਿਆਉਣੀਆਂ, ਤੁਸੀਂ ਆਖੋਗੇ ਵੀ ਅਸੀਂ ਤਾਂ ਵੀ ਇਸੇ ਤਰੀਕੇ ਨਾਲ ਘਰੇ ਬਣਾ ਕੇ ਖਾਵਾਂਗੇ। ਇੰਨਾ ਵਧੀਆ ਇਹਦਾ ਟੇਸਟ ਹੈਗਾ, ਯਕੀਨ ਮੰਨਿਓ ਤੁਸੀਂ, ਬਹੁਤ ਜ਼ਿਆਦਾ ਵਧੀਆ। ਇਹ ਜਦੋਂ ਹੁਣ ਆਪਣੇ ਕੋਈ ਰਿਸ਼ਤੇਦਾਰ ਆਉਂਦੇ ਆ ਨਾ, ਤੇ ਉਦੋਂ ਵੀ ਆਪਾਂ ਆਪਣੇ ਰਿਸ਼ਤੇਦਾਰਾਂ ਨੂੰ ਵੀ ਇਹ ਚੀਜ਼ ਬਣਾ ਕੇ ਦੇ ਸਕਦੇ ਆਂਗੇ। ਡਰਾਈ ਫਰੂਟ ਵਾਲੀ ਬਹੁਤ ਵਧੀਆ ਚੀਜ਼ਾਂ ਬਣਦੀਆਂ ਨੇ। ਜੇ ਥੋੜ੍ਹੇ ਜਿਹੇ ਇਹਦੇ ਵਿੱਚ ਕਾਜੂ ਪਾਉਣੇ ਆ, ਕਾਜੂ ਪਾ ਦਿਓ, ਥੋੜ੍ਹੇ ਜਿਹੇ ਬਦਾਮ ਪਾਉਣੇ ਆ ਉਹ ਪਾ ਦਿਓ, ਤੇ ਨਹੀਂ ਤੁਸੀਂ ਐਦਾਂ ਵੀ ਬਣਾ ਸਕਦੇ ਹੋਗੇ। ਇਹ ਪਹਿਲਾਂ ਵੀ ਮੈਂ ਬਹੁਤ ਵਾਰੀ ਬਣਾਈ ਹੈਗੀ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ। ਤੁਸੀਂ ਯਕੀਨ ਮੰਨਿਓ, ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਤੁਸੀਂ, ਤੇ ਬਾਕੀ ਤੁਸੀਂ ਕਹੋਗੇ ਵੀ ਇੰਨੀ ਜ਼ਿਆਦਾ ਵਧੀਆ ਇਹ ਚੀਜ਼ ਬਣਦੀ ਆ। ਜਿਹੜੀਆਂ ਹੁਣ ਆਪਾਂ ਗੱਚਕਾਂ ਖਾਂਦੇ ਆ ਨਾ, ਗੱਚਕਾਂ ਤਾਂ ਗੱਚਕਾਂ ਨੂੰ ਵੀ ਇਹ ਪਿੱਛੇ ਪਾ ਦੂਗੀ, ਇੰਨੀ ਵਧੀਆ ਇਹ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਲਓ ਜੀ, ਇਸੇ ਤਰੀਕੇ ਨਾਲ ਆਪਾਂ ਸਾਰੀਆਂ ਇਹ ਜਿਹੜੀਆਂ ਗੋਲੀਆਂ ਬਣਾ ਲਾਂਗੇ ਛੋਟੀਆਂ ਛੋਟੀਆਂ। ਜਿਹੜੀ ਥੱਲੇ ਲੱਗੀ ਪਈ ਆ ਇਹਨੂੰ ਵੀ ਲਾਹ ਲਾਂਗੇ, ਕਿਉਂਕਿ ਇਹ ਬਾਹਲੀ ਨਹੀਂ ਜੰਮੀ ਹੈਗੀ। ਲਓ ਜੀ, ਇਹ ਤਾਂ ਦੇਖ ਕੇ ਹੁਣੀ ਮੂੰਹ ਦੇ ਵਿੱਚ ਪਾਣੀ ਆਈ ਜਾਂਦਾ, ਇੰਨੀ ਜ਼ਿਆਦਾ ਵਧੀਆ ਇਹ ਚੀਜ਼ ਬਣੀ ਹੈਗੀ ਆਪਣੀ। ਤੇ ਇਹ ਆਪਾਂ ਤੁਹਾਨੂੰ ਕੋਲਿਓਂ ਕਰਕੇ ਵੀ ਦਿਖਾਵਾਂਗੇ ਵੀ ਕਿਵੇਂ ਬਣੂਗੀ, ਠੀਕ ਹੈ ਜੀ, ਕਿਵੇਂ ਹੈਗੀ ਆ। ਲਓ ਜੀ, ਹੁਣ ਇਹਨੂੰ ਨਾ ਮਾੜਾ ਜਿਹਾ ਆਪਾਂ ਨਾ, ਲਓ ਜੀ, ਜਿਹੜੀ ਰੈਸਪੀ ਆਪਣੀ ਬਣ ਕੇ ਤਿਆਰ ਆ, ਦੇਖੋ ਕਿੰਨੀ ਵਧੀਆ ਦੇਖੋ ਬਣੀ ਆ।
ਆਹ ਦੇਖੋ, ਤੁਹਾਡੇ ਸਾਹਮਣੇ ਆ, ਦੇਖੋ ਬਹੁਤ ਜ਼ਿਆਦਾ ਟੇਸਟੀ ਬਣੂ ਇਹ, ਤੇ ਇੰਨੀ ਜ਼ਿਆਦਾ ਟੇਸਟੀ ਹੈ ਨਾ ਜਿੰਨੀ ਵੀ ਕਹਿ ਦੇ। ਇਸੇ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ ਘਰ ਦੇ ਵਿੱਚ। ਲਓ ਜੀ, ਜਿਹੜੀ ਰੈਸਪੀ ਆਪਣੀ ਬਣ ਗਈ, ਦੇਖੋ ਕਿੰਨੀ ਵਧੀਆ ਬਣੀ ਆ। ਦੇਖੋ, ਇਹਦੇ ਵਿੱਚ ਕਿਸਮਿਸ ਪਾਈ ਆ, ਬਹੁਤ ਵਧੀਆ ਇਹ ਬਣੀ ਆਗੀ। ਇਸੇ ਤਰੀਕੇ ਨਾਲ ਆਪਾਂ ਬਣਾ ਸਕਦੇ, ਇਹਦਾ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਜਦੋਂ ਕੋਈ ਵੀ ਰਿਸ਼ਤੇਦਾਰ ਆਉਂਦਾ ਨਾ, ਤੇ ਉਦੋਂ ਵੀ ਆਪਾਂ ਇਹਨੂੰ ਬਣਾ ਕੇ ਰੱਖ ਸਕਦੇ ਹਾਂ, ਤੇ ਊਂ ਵੀ ਆਪਾਂ ਨੂੰ ਜਵਾਕਾਂ ਨੂੰ ਇਹ ਬਣਾ ਕੇ ਦੇ ਸਕਦੇ ਹਾਂ। ਸੌਖੇ ਤਰੀਕੇ ਨਾਲ ਬਣਦੀ ਆ, ਤੁਹਾਡੇ ਸਾਹਮਣੇ ਸਿਰਫ ਦੋ ਤਿੰਨ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਗਈ। ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਿਉਂਕਿ ਟਾਈਮ ਬਹੁਤ ਘੱਟ ਹੁੰਦਾ, ਕਾਹਲੀ ਕਾਹਲੀ ਆਪਾਂ ਨੂੰ ਵੀਡੀਓ ਬਣਾਉਣੀ ਪੈਂਦੀ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜਰੂਰ ਕਰ ਦਿਆ ਕਰੋ ਜੀ, ਕਿਉਂਕਿ ਸਪੋਰਟ ਹੋ ਜਾਂਦੀ ਹੈ ਤੁਹਾਡੀ। ਠੀਕ ਹੈ ਜੀ, ਤੁਹਾਡੀ ਸਪੋਰਟ ਨਾਲ ਹੀ ਆਪਾਂ ਇੱਥੋਂ ਤੱਕ ਆਏ ਆਂਗੇ, ਤੇ ਇਸ ਕਰਕੇ ਚੈਨਲ ਨੂੰ ਸਪੋਰਟ ਵੱਧ ਤੋਂ ਵੱਧ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਠੀਕ ਹੈ ਜੀ, ਤੇ ਕਮੈਂਟ ਕਰ ਦਿਆ ਕਰੋ ਕਿੱਦਾਂ ਦੀ ਵੀਡੀਓ ਲੱਗੀ। ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ 'ਚ।